ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਪਿਛਲੇ ਲੰਬੇ ਸਮੇਂ ਤੋਂ ਵਿਰਾਸਤੀ ਮੇਲਾ ਕਰਵਾਇਆ ਜਾ ਰਿਹਾ, ਸੋਲਾਂ ਮੇਲੇ ਪਹਿਲਾਂ ਹੋ ਚੁੱਕੇ ਤੇ ਇਸ ਵਾਰ ਜਿਹੜਾ ਸਤਾਰ੍ਹਵਾਂ ਵਿਰਾਸਤੀ ਮੇਲਾ ਕਰਵਾਇਆ ਜਾ ਰਿਹਾ। ਤੁਹਾਨੂੰ ਤਸਵੀਰਾਂ ਵੀ ਦਿਖਾ ਸਕਦੇ ਆ। ਜਿਹੜਾ ਜੈਪਾਲਗੜ੍ਹ ਪਿੰਡ ਵਸਾਇਆ ਜਾਂਦਾ, ਇੱਥੇ ਪੂਰਾ ਪੰਜਾਬੀ ਸੱਭਿਆਚਾਰ ਦੇ ਜਿਹੜਾ ਸਾਰੀਆਂ ਚੀਜ਼ਾਂ ਲਾਈਆਂ ਹੋਈਆਂ ਦਾ, ਚਾਹੇ ਚਾਦਰਾਂ ਹੋਣ, ਚਾਹੇ ਚਾਟੀਆਂ, ਮਧਾਣੀਆਂ, ਜੋ ਵੀ ਸੱਭਿਆਚਾਰਕ ਹੋਣ। ਬੜੇ ਲੰਬੇ ਸਮੇਂ ਤੋਂ ਜਿਹੜਾ ਸਹਿਯੋਗ ਚਲਾਇਆ, ਭਾਵੇਂ ਕਿ ਇਸ ਵਾਰ ਪੰਜਾਬ ਸਰਕਾਰ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ। ਪਿਛਲੇ ਸਮਿਆਂ 'ਚ ਜਿਹੜੀਆਂ ਸੰਸਥਾਵਾਂ ਸੀ ਉਹ ਆਪਣੇ ਤੌਰ ਤੇ ਜਿਹੜੇ ਪੈਸੇ ਇਕੱਠੇ ਕਰਕੇ ਇਸ ਨੂੰ ਚਲਾਉਂਦੀਆਂ ਸੀ, ਪਰ ਇਸ ਵਾਰ ਪੰਜਾਬ ਸਰਕਾਰ ਵੱਲੋਂ ਸਹਿਯੋਗ ਕੀਤਾ ਜਾ ਰਿਹਾ। ਸਾਡੇ ਨਾਲ ਮੈਂਬਰ ਨੇ ਕਲੱਬ ਦੇ, ਉਹਨਾਂ ਨਾਲ ਗੱਲਬਾਤ ਕਰਦੇ ਆਂ ਵੀ ਜਿਹੜਾ ਇਹ ਮੇਲਾ ਕਿਵੇਂ ਚਲਾਇਆ, ਕੀ ਪ੍ਰੋਗਰਾਮ ਹੈ। ਕੀ ਨਾਮ ਹੈ ਮੈਮ?
ਗੁਰਪ੍ਰੀਤ ਕੌਰ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਸੱਭਿਆਚਾਰਕ ਮੇਲਾ, ਵਿਰਾਸਤੀ ਮੇਲਾ ਕਰਵਾਇਆ ਜਾ ਰਿਹਾ?
ਹਾਂਜੀ, ਇਹ ਸੱਭਿਆਚਾਰਕ ਵਿਭਾਗ ਪੰਜਾਬ ਅਤੇ ਮਾਲਵਾ ਹੈਰੀਟੇਜ ਤੇ ਸੱਭਿਆਚਾਰਕ ਫਾਊਂਡੇਸ਼ਨ ਬਠਿੰਡਾ ਦੇ ਸਹਿਯੋਗ ਨਾਲ ਜਿਹੜਾ ਇਸ ਵਾਰ ਹੈਗਾ ਇਹ ਸਤਾਰ੍ਹਵਾਂ ਮੇਲਾ, ਜਿਹੜਾ ਵਿਰਾਸਤ ਮੇਲਾ ਤੁਸੀਂ ਦੇਖ ਰਹੇ ਹੋ, ਇਸ ਵਾਰ ਕਰਵਾਇਆ ਜਾ ਰਿਹਾ ਹੈ। ਇਹ ਇਸ ਮੇਲੇ ਦੀ ਖਾਸੀਅਤ ਇਹ ਹੈ ਕਿ ਵੀ ਜਿਹੜਾ ਇਹ ਮੇਲਾ ਇਹ ਮੇਲਾ ਇਸ ਵਾਰ ਹੈਗਾ ਇਹ ਮਾਂ ਬੋਲੀ ਨੂੰ ਸਮਰਪਿਤ ਹੈ ਤੇ ਇਹ ਮੇਲਾ ਕੱਲ੍ਹ ਨੌ ਫਰਵਰੀ ਤੋਂ ਸ਼ੁਰੂ ਹੋਇਆ ਜੀ ਵਿਰਾਸਤੀ ਕਾਫਲੇ ਦੇ ਨਾਲ, ਤੇ ਇਹ ਨੌ, ਦਸ, ਗਿਆਰਾਂ ਫਰਵਰੀ ਤਿੰਨ ਦਿਨ ਇਹ ਮੇਲਾ ਚੱਲੇਗਾ ਜੀ।
ਕਿਉਂ ਇਸ ਤਰ੍ਹਾਂ ਦੇ ਮੇਲਿਆਂ ਦੀ ਲੋੜ ਆ? ਤੁਸੀਂ ਬਤੌਰ ਟੀਚਰ ਵੀ ਹੋ, ਲੱਗਦਾ ਵੀ ਨੌਜਵਾਨ ਪੀੜ੍ਹੀ ਇਸ ਸੱਭਿਆਚਾਰ ਤੋਂ, ਪੰਜਾਬੀ ਭਾਸ਼ਾ ਤੋਂ ਟੁੱਟਦੀ ਜਾ ਰਹੀ ਆ?
ਹਾਂਜੀ ਬਿਲਕੁਲ, ਜਿਹੜੀ ਸਾਡੇ ਅੱਜ ਕੱਲ੍ਹ ਦੇ ਬੱਚੇ ਹੈ, ਅੱਜ ਕੱਲ੍ਹ ਦੀ ਸਾਡੀ ਨੌਜਵਾਨ ਪੀੜ੍ਹੀ ਹੈ, ਪੱਛਮੀ ਸੱਭਿਅਤਾ ਵੱਲ ਆਕਰਸ਼ਿਤ ਹੋ ਰਹੇ ਨੇ, ਪੱਛਮੀ ਸੱਭਿਅਤਾ ਦੇ ਪ੍ਰਭਾਵ ਹੇਠ ਆ ਰਹੇ ਨੇ, ਤਾਂ ਸਾਡੇ ਬੱਚੇ ਇਹਨਾਂ ਚੀਜ਼ਾਂ ਤੋਂ ਦੂਰ ਹੁੰਦੇ ਜਾ ਰਹੇ ਨੇ, ਚਾਹੇ ਉਹ ਵਿਰਾਸਤੀ ਖੇਡਾਂ, ਚਾਹੇ ਉਹ ਵਿਰਾਸਤੀ ਖਾਣੇ ਆ, ਵਿਰਾਸਤੀ ਪਹਿਰਾਵਾ। ਤਾਂ ਇਹ ਜਿਹੜੇ ਇਸ ਤਰ੍ਹਾਂ ਦੇ ਮੇਲੇ ਹੈਗੇ ਆ, ਇਹ ਮੈਂ ਸਮਝਦੀ ਹਾਂ ਵੀ ਬਹੁਤ ਵਧੀਆ ਕੋਸ਼ਿਸ਼ ਹੈਗੀ ਆ ਵੀ ਸਾਡੇ ਜਿਹੜੇ ਬੱਚਿਆਂ ਨੂੰ ਆਪਣੇ ਸੱਭਿਆਚਾਰ ਨਾਲ ਜੋੜਨ ਦੀ, ਆਪਣੀ ਵਿਰਾਸਤ ਨਾਲ ਜੋੜਨ ਦੀ।
ਮਾਪਿਆਂ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ? ਜੇ ਨੌਜਵਾਨ ਪੀੜ੍ਹੀ ਕਿਸੇ ਚੀਜ਼ ਤੋਂ ਵੱਲ ਜੁੜਦੀ ਆ ਜਾਂ ਟੁੱਟਦੀ ਆ, ਉਹਦੇ 'ਚ ਮਾਪਿਆਂ ਦੀ ਬਹੁਤ ਵੱਡੀ ਭੂਮਿਕਾ ਹੁੰਦੀ, ਉਹਨੂੰ ਕਿਵੇਂ ਦੇਖਦੇ?
ਜੀ ਬਿਲਕੁਲ, ਮਾਪਿਆਂ ਦਾ ਅਹਿਮ ਰੋਲ ਹੈ, ਖਾਸ ਕਰਕੇ ਮਾਤਾਵਾਂ ਦਾ ਜਿਹੜਾ ਹੈਗਾ ਬਹੁਤ ਵੱਡਾ ਰੋਲ ਹੈ ਜੀ। ਤੇ ਕਿਉਂਕਿ ਅੱਜ ਕੱਲ੍ਹ ਮੈਨੂੰ ਲੱਗਦਾ ਹੁੰਦਾ ਵੀ ਵਰਕਿੰਗ ਕਲਚਰ ਕਰਕੇ ਜਿਹੜੀਆਂ ਮਾਵਾਂ ਹੈਗੀਆਂ ਉਹ ਵੀ ਵਰਕਿੰਗ ਹੋ ਗਈਆਂ, ਤਾਂ ਸਾਡੇ ਬੱਚਿਆਂ ਲਈ ਸਾਡੇ ਕੋਲ ਬਹੁਤ ਘੱਟ ਸਮਾਂ ਹੈ। ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਾਡੀ, ਮੈਂ ਲਾਵਾਂ ਵੀ ਸਾਡੀ ਪੀੜ੍ਹੀ ਦਾ ਵੀ ਇਸ 'ਚ ਹੱਥ ਹੈਗਾ ਬਹੁਤ ਵੱਡਾ। ਤਾਂ ਮਾਪਿਆਂ ਨੂੰ ਇਸ ਤਰ੍ਹਾਂ ਦੇ ਮੇਲਿਆਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਤੇ ਆਪਣੇ ਬੱਚਿਆਂ ਨੂੰ ਵੀ ਇਸ ਤਰ੍ਹਾਂ ਦੇ ਮੇਲਿਆਂ ਦੇ ਵਿੱਚ ਲੈ ਕੇ ਆਉਣਾ ਚਾਹੀਦਾ। ਤਾਂ ਮੈਂ ਅੱਜ ਇੱਥੋਂ ਇਹੀ ਅਪੀਲ ਕਰਦੀ ਹਾਂ ਮੇਲਾ ਕਮੇਟੀ ਦੀ ਜਨਰਲ ਸਕੱਤਰ ਹੋਣ ਦੇ ਨਾਤੇ ਵੀ ਕਿ ਵੱਧ ਤੋਂ ਵੱਧ ਤੁਸੀਂ ਤਿੰਨੋਂ ਦਿਨ ਆਪਣੇ ਬੱਚਿਆਂ ਨੂੰ ਲੈ ਕੇ ਆਓ ਤੇ ਜਿਹੜੀਆਂ ਵੱਖ-ਵੱਖ ਵਿਰਾਸਤ ਦੀਆਂ ਵਣਗੀਆਂ, ਸੱਭਿਆਚਾਰ ਦੀ ਵਣਗੀਆਂ ਇੱਥੇ ਮੇਲੇ 'ਚ ਮੌਜੂਦ ਨੇ, ਤਾਂ ਆਪਣੇ ਬੱਚਿਆਂ ਨੂੰ ਉਹਨਾਂ ਦੇ ਰੂਬਰੂ ਕਰਵਾਓ ਤਾਂ ਕਿ ਸਾਡੇ ਬੱਚੇ ਆਪਣੀ ਵਿਰਾਸਤ ਨਾਲ, ਆਪਣੇ ਸੱਭਿਆਚਾਰ ਨਾਲ ਜੁੜ ਸਕਣ।
ਅ, ਬਤੌਰ ਟੀਚਰ ਕਿੰਨੀ ਮਾਪਿਆਂ ਤੋਂ ਬਾਅਦ ਟੀਚਰ ਹੀ ਹੁੰਦਾ ਜਿਹਨੇ ਉਹਨੂੰ ਸਿੱਖਿਆ ਦੇਣੀ ਹੁੰਦੀ ਹੈ।
ਜੀ ਬਿਲਕੁਲ, ਜਿਹੜੇ ਅਧਿਆਪਕ ਹੁੰਦੇ ਆ ਉਹ ਮਾਂ-ਬਾਪ ਤੋਂ ਬਾਅਦ ਜਿਹੜਾ ਉਹਨਾਂ ਦਾ ਦਰਜਾ ਹੈਗਾ, ਉਹਨਾਂ ਦਾ ਮਤਲਬ ਬੱਚੇ ਦੇ ਪਾਲਣ ਪੋਸ਼ਣ, ਬੱਚੇ ਦੀ ਸ਼ਖਸੀਅਤ ਦੇ ਵਿਕਾਸ ਦੇ ਵਿੱਚ ਮਾਂ-ਬਾਪ ਤੋਂ ਬਾਅਦ ਅਧਿਆਪਕਾਂ ਦਾ ਅਹਿਮ ਰੋਲ ਆਉਂਦਾ। ਤਾਂ ਮੈਂ ਸਮਝਦੀ ਹੁੰਦੀ ਹਾਂ ਵੀ ਬਤੌਰ ਅਧਿਆਪਕ ਵੀ ਸਾਨੂੰ ਆਪਣੀ ਸੰਸਥਾ ਦੇ ਵਿੱਚ, ਆਪਣੇ ਵਿਭਾਗ ਦੇ ਵਿੱਚ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣਾ ਚਾਹੀਦਾ, ਤਾਂ ਕਿ ਜਿਹੜੇ ਸਾਡੇ ਬੱਚੇ ਆ, ਜਿਹੜੇ ਸਾਡੇ ਕੋਲ ਪੜ੍ਹ ਰਹੇ ਆ, ਜਿਹੜੇ ਜਿਨ੍ਹਾਂ ਦੀ ਅਸੀਂ ਅਗਵਾਈ ਕਰ ਰਹੇ ਹਾਂ, ਵੀ ਉਹ ਬੱਚੇ ਵੀ ਆਪਣੇ ਸੱਭਿਆਚਾਰ ਨਾਲ ਜੁੜਨ ਤੇ ਉਹ ਪੱਛਮੀ ਸੱਭਿਅਤਾ ਦੇ ਪ੍ਰਭਾਵ ਹੇਠ ਨਾ ਆਉਣ।
ਅ, ਜਿੱਥੇ ਆਪਾਂ ਖੜੇ ਆ, ਇੱਥੇ ਕਿਹੜੀਆਂ-ਕਿਹੜੀਆਂ ਚੀਜ਼ਾਂ ਲਾਈਆਂ ਗਈਆਂ?
ਕੋਹਲੂ ਹਨਾ, ਗਾਗਰ, ਤਾਂ ਇੱਧਰ ਵਿਰਾਸਤੀ ਖਾਣੇ ਸਾਡੀਆਂ ਮਾਤਾਵਾਂ ਨੇ ਬਣਾਏ ਹੋਏ ਆ ਜੀ। ਕੁੰਡੇ 'ਚ ਚਟਨੀ ਕੁੱਟੀ ਜਾ ਰਹੀ ਆ, ਛਿੱਕੂ ਜਿਨ੍ਹਾਂ ਦੀ ਅੱਜ ਕੱਲ੍ਹ ਜਗ੍ਹਾ ਕੈਜ਼ਰੋਲ ਨੇ ਲੈ ਲਈ ਹਨਾ, ਤੇ ਇੱਧਰ ਦੁੱਧ ਰਿੜਕਿਆ ਜਾ ਰਿਹਾ ਜੀ। ਉਧਰ ਚਰਖੇ ਕੱਤਦੇ ਨੇ ਸਾਡੀਆਂ ਮਾਵਾਂ, ਚਰਖੇ ਕੱਤ ਰਹੀਆਂ ਨੇ। ਦੇਖੋ ਪੁਰਾਣੇ ਝੋਲੇ, ਪੱਖੀਆਂ, ਛਿੱਕ ਛਿੱਕੂ, ਠੀਕ ਹੈ ਜੀ। ਤਾਂ ਉਹ ਕਢਾਈ ਵਾਲੇ ਝੋਲੇ, ਬੋਤਲਾਂ ਡੈਕੋਰੇਟ ਕਰ ਕਰਕੇ, ਜਿਵੇਂ ਅਸੀਂ ਵੇਸਟ ਮਟੀਰੀਅਲ ਤੋਂ ਅੱਜ ਕੱਲ੍ਹ ਅਸੀਂ ਬੱਚੇ ਸਾਡੇ ਬਣਾਉਂਦੇ ਆ, ਤਾਂ ਪਹਿਲਾਂ ਪੁਰਾਣੇ ਮਤਲਬ ਸ਼ੋਅ ਪੀਸ ਬਣੇ ਹੋਏ ਆ ਜੀ ਬੋਤਲਾਂ ਤੋਂ ਹਨਾ। ਤੇ ਆਹ ਦੇਖੋ ਇੱਧਰ ਤੁਸੀਂ ਇੰਨੂ ਰੱਖਿਆ ਹੋਇਆ, ਉਧਰ ਚੱਕੀ ਪਈ ਹੋਈ ਹੈ ਜੀ, ਠੀਕ ਹੈ। ਤੇ ਇੱਧਰ ਅਟੇਰਨ ਨਾਲ ਗਲੋਟਿਆਂ, ਮਤਲਬ ਗਲੋਟੇ ਅਟੇਰੇ ਜਾ ਰਹੇ ਆ। ਤੇ ਇਸ ਤਰ੍ਹਾਂ ਜਿਹੜੇ ਵੱਖ-ਵੱਖ ਉਹ ਸੰਦੂਕ ਪਿਆ ਹੋਇਆ ਉਧਰ ਹਨਾ, ਤੇ ਘੱਗਰੇ, ਪੁਰਾਣੇ ਪੁਰਾਣੇ ਬਾਗ, ਫੁਲਕਾਰੀਆਂ, ਘਰ ਦੀਆਂ ਕੱਢੀਆਂ ਹੋਈਆਂ ਚਾਦਰਾਂ, ਜਿੰਨਾ ਮਤਲਬ ਹੁਣ ਅੱਜ ਕੱਲ੍ਹ ਦੀ ਪੀੜ੍ਹੀ ਵੀ ਅਸੀਂ ਵੀ ਕਿਤੇ ਨਾ ਕਿਤੇ ਬੇਮੁਖ ਹੁੰਦੇ ਜਾ ਰਹੇ ਜੀ।
ਬਦਲਾਅ ਨੂੰ ਕਿਵੇਂ ਦੇਖਦੇ ਹੋ? ਬਹੁਤ ਸਾਰੇ ਅ, ਜਿਹੜੀ ਪੀੜ੍ਹੀ ਆ ਉਹ ਕਹਿੰਦੀ ਵੀ ਬਦਲਾਅ ਬਹੁਤ ਜ਼ਰੂਰੀ ਆ, ਚਾਹੇ ਉਹ ਕੰਪਿਊਟਰ ਯੁੱਗ ਹੋਵੇ, ਚਾਹੇ ਮੋਬਾਈਲ ਹੋਵੇ। ਦੂਸਰੇ ਪਾਸੇ ਆਪਾਂ ਮੇਲੇ ਵੀ ਲਾਉਂਦੇ ਆ ਵੀ ਜਿਹੜੇ ਸੱਭਿਆਚਾਰ ਨਾਲ ਜੋੜਨ ਦੀ, ਲੱਗਦਾ ਬਦਲਾਅ ਦੀ ਵੀ ਲੋੜ ਆ, ਇਹ ਵੀ ਸਮੇਂ ਦੀ ਮੁੱਖ ਲੋੜ ਆ, ਇਹ ਵੀ ਹੋਣਾ ਚਾਹੀਦਾ।
ਜੀ ਬਿਲਕੁਲ, ਦੇਖੋ ਬਦਲਾਅ ਤਾਂ ਉਹ ਕਹਿੰਦੇ ਹੁੰਦੇ ਆ ਨਾ ਵੀ ਪਾਣੀ ਵਗਦੇ ਹੀ ਰਹਿਣ ਵਗਦੇ ਸੋਂਹਦੇ ਨੇ ਹਨਾ, ਤਾਂ ਕਹਿੰਦੇ ਹੁੰਦੇ ਆ ਵੀ ਖੜੀ ਚੀਜ਼ ਤਾਂ ਖੜਾ ਤਾਂ ਪਾਣੀ ਵੀ ਜਿਹੜਾ ਹੈਗਾ ਬਦਬੂ ਮਾਰਨ ਲੱਗ ਜਾਂਦਾ। ਚਲੋ ਜ਼ਿੰਦਗੀ 'ਚ ਬਦਲਾਅ ਬਹੁਤ ਜ਼ਰੂਰੀ ਹੈ ਸਾਨੂੰ, ਠੀਕ ਹੈ, ਅਸੀਂ ਜਿਹੜੀਆਂ ਚੰਗੀਆਂ ਚੀਜ਼ਾਂ, ਪਰ ਸਾਡੀ ਤਰਾਸਦੀ ਇਹ ਹੈ ਵੀ ਅਸੀਂ ਜਿਹੜੀਆਂ ਹੈਗੀਆਂ ਮਤਲਬ ਸਾਡੇ ਬੱਚੇ ਜਿਵੇਂ ਪਹਿਰਾਵੇ ਵੱਲ, ਠੀਕ ਹੈ, ਅਸੀਂ ਟੈਕਨੋਲੋਜੀ ਦੇ ਯੁੱਗ 'ਚ ਆ ਗਏ ਹਾਂ, ਸਾਡਾ ਇਸ ਸਮੇਂ ਦੀ ਲੋੜ ਹੈ ਵੀ ਅਸੀਂ ਸਮੇਂ ਦੇ ਹਾਣੀ ਬਣੀਏ, ਪਰ ਕਿਤੇ ਨਾ ਕਿਤੇ ਸਾਡੀਆਂ ਜਿਹੜੀਆਂ ਜੜ੍ਹਾਂ ਹੈਗੀਆਂ, ਇਹ ਸਾਨੂੰ ਆਪਣੀਆਂ ਜੜ੍ਹਾਂ ਤੋਂ ਦੂਰ ਨਹੀਂ ਹੋਣਾ ਚਾਹੀਦਾ। ਸਾਨੂੰ ਆਪਣੀ ਵਿਰਾਸਤ ਨੂੰ ਸਾਂਭਣ ਲਈ ਹੰਭਲਾ ਮਾਰਨਾ ਚਾਹੀਦਾ।
ਧੰਨਵਾਦ। ਸਾਡੇ ਨਾਲ ਹੋਰ ਵੀ ਨੇ। ਅ, ਕੀ ਨਾਮ ਹੈ ਜੀ?
ਮੇਰਾ ਨਾਮ ਸੁਰਿੰਦਰ ਕੌਰ ਹੈ ਜੀ। ਮੈਂ ਸਤਾਰਾਂ ਸਾਲ ਤੋਂ ਇਸ ਮੇਲੇ ਦੇ ਨਾਲ ਜੁੜੀ ਹੋਈ ਹਾਂ। ਮੈਂ ਪਹਿਲਾਂ ਅਧਿਆਪਨ ਕਿੱਤੇ ਦੇ ਵਿੱਚ ਸੀ, ਹੁਣ ਰਿਟਾਇਰ ਹੋ ਗਈ ਹਾਂ। ਤੇ ਸਤਾਰਾਂ ਸਾਲਾਂ ਤੋਂ ਹੀ ਅਸੀਂ ਵੀ ਸਕੂਲਾਂ ਦੇ ਵਿੱਚ ਬੱਚੇ ਲੈ ਕੇ ਆਉਂਦੇ ਸੀਗੇ। ਸਾਨੂੰ ਵੀ ਇਸ ਤਰ੍ਹਾਂ ਲੱਗਦਾ ਸੀ ਵੀ ਬੱਚੇ ਆਪਣੀ ਵਿਰਾਸਤ ਨਾਲ ਜੁੜਨਗੇ ਤਾਂ ਆਪਣਾ ਪਿਛੋਕੜ ਯਾਦ ਰੱਖਣਗੇ।
ਕਿਉਂਕਿ ਬਦਲਾਅ, ਜਿਵੇਂ ਤੁਸੀਂ ਗੱਲ ਕੀਤੀ ਸੀ, ਹੁਣ ਬਦਲਾਅ ਜ਼ਰੂਰੀ ਹੈ, ਬਟ ਉਹਦੇ ਨਾਲ ਨਾਲ ਬੱਚੇ ਜਿਹੜੇ ਆਪਣੇ ਪਿਛੋਕੜ ਦੇ ਨਾਲ, ਆਪਣੀ ਜੜ੍ਹਾਂ ਦੇ ਨਾਲ ਜੁੜੇ ਰਹਿਣਗੇ ਤਾਂ ਬਹੁਤ ਵਧੀਆ ਹੈ। ਆਹ ਤੁਸੀਂ ਸਾਹਮਣੇ ਦੇਖ ਰਹੇ ਹੋ, ਮੇਰੀ ਕੌਣ ਚੱਕੂ ਫੁਲਕਾਰੀ ਛੋਟੇ ਦਿਓਰ ਬਿਨਾਂ। ਅਸੀਂ ਬਦਲਾਅ ਕਹਿੰਦੇ ਹਾਂ, ਅੱਜ ਕੱਲ੍ਹ ਅਸੀਂ ਕਹਿੰਦੇ ਹਾਂ ਵੀ ਪਰਿਵਾਰ ਛੋਟਾ ਹੋਵੇ, ਪਰ ਦਿਓਰ ਉੱਥੇ ਹੀ ਹੋਊਗਾ ਜਿੱਥੇ ਦੋ ਭਰਾ ਹੋਣਗੇ, ਹੈ ਨਾ? ਤੁਸੀਂ ਸਮਝਦੇ ਇਸ ਚੀਜ਼ ਨੂੰ? ਭੈਣਾਂ ਵੀ ਪੇਕੇ ਦੋਨੋਂ ਭੈਣਾਂ ਨੱਚੀਏ, ਇਹ ਅੱਜ ਕੱਲ੍ਹ ਬੋਲੀਆਂ ਹੀ ਅਲੋਪ ਹੋ ਜਾਣੀਆਂ ਅਗਰ ਸਾਡੇ ਬੱਚੇ ਮਤਲਬ ਇਸ ਤਰ੍ਹਾਂ ਨਹੀਂ ਹੋਣਗੇ ਤਾਂ। ਤਾਂ ਇਹ ਇਸ ਤਰ੍ਹਾਂ ਲਿਖਿਆ ਹੋਇਆ, ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀ ਜਠਾਣੀਆਂ। ਜਦੋਂ ਦੋ ਭਰਾ ਹੋਣਗੇ ਫੇਰ ਹੀ ਦਰਾਣੀ ਜਠਾਣੀਆਂ ਨੱਚਣਗੀਆਂ, ਤੇ ਸਾਡੀਆਂ ਬੋਲੀਆਂ ਹੀ ਅਲੋਪ ਹੋ ਜਾਣਗੀਆਂ। ਇਸ ਕਰਕੇ ਇਸ ਕੰਮ ਵਾਸਤੇ ਇਹ ਮੇਲੇ ਲੱਗਣੇ ਬਹੁਤ ਜ਼ਰੂਰੀ ਆ। ਤਾਂ
ਇੱਕ ਕੀ ਕਾਰਨ ਮੰਨਦੇ ਹੋ ਵੀ ਜਿਹੜੀ ਔਰਤ ਆ, ਚਾਹੇ ਉਹ ਆਪਣੀ ਧੀ ਹੋਵੇ ਚਾਹੇ ਨੂੰਹ ਹੋਵੇ, ਉਹਦੀ ਸੱਸ ਨਾਲ ਨਹੀਂ ਬਣਦੀ, ਇਹਦਾ ਕੀ ਮੁੱਖ ਕਾਰਨ ਮੰਨਦੇ ਹੋ?
ਇਹ ਅਲੱਗ-ਅਲੱਗ ਤਰੀਕਿਆਂ ਨਾਲ ਹੁੰਦਾ। ਪਹਿਲਾਂ ਸੱਸ ਨੂੰ ਲੱਗਦਾ ਹੁੰਦਾ ਸੀਗਾ ਵੀ ਮੈਂ ਰਾਜ ਕਰ ਰਹੀ ਹਾਂ, ਤਾਂ ਮੇਰੀ ਜਦੋਂ ਅਗਰ ਨੂੰਹ ਆ ਜਾਂਦੀ ਹੈ ਤਾਂ ਉਹ ਮਤਲਬ ਵੀ ਮੈਨੂੰ ਨਾ ਕਿਤੇ ਵੀ ਨੀਚਾ ਦਿਖਾ ਦੇਵੇ ਜਾਂ ਮੈਥੋਂ ਉੱਪਰ ਨਾ ਹੋ ਜਾਵੇ। ਪਰ ਅੱਜ ਬਦਲਾਅ ਇਹ ਹੋਇਆ, ਮੈਂ ਅੱਜ ਨਵੇਂ ਜ਼ਮਾਨੇ ਦੇ ਵਿੱਚ ਵੀ ਹਾਂ, ਪੁਰਾਣੇ 'ਚ ਵੀ ਹਾਂ, ਪਰ ਮੈਂ ਇਹ ਸੋਚ ਰਹੀ ਹਾਂ, ਮੇਰੇ ਵੀ ਨੂੰਹ ਆਈ ਹੋਈ ਹੈ, ਵੀ ਜੇ ਅਸੀਂ ਬੱਚਿਆਂ ਨੂੰ ਨਾਲ ਨਾਲ ਰੱਖਾਂਗੇ ਤਾਂ ਮੇਰੇ ਖਿਆਲ ਦੇ ਵਿੱਚ ਨੂੰਹ ਸੱਸ ਵਾਲਾ ਨਹੀਂ ਤਾਂ ਮਾਵਾਂ ਧੀਆਂ ਵਾਲਾ ਪਿਆਰ ਬਣਿਆ ਰਹਿੰਦਾ, ਤੇ ਉਹ ਜਿਹੜਾ ਹੈਗਾ ਹੋਰ ਵੀ ਵਧੀਆ ਲੱਗਦਾ। ਉੱਥੇ ਸੱਸ ਨੂੰਹ ਵਾਲੀ ਗੱਲ ਨਹੀਂ ਬਣਦੀ ਕਿ ਜਿਵੇਂ ਮਾਵਾਂ ਧੀਆਂ ਵਾਂਗੂ ਅਸੀਂ ਰਹਿੰਦੇ ਹਾਂ, ਤਾਂ ਉਹ ਵਧੀਆ ਲੱਗਦਾ ਹੈਗਾ ਮੈਨੂੰ।
ਬਜ਼ੁਰਗ ਔਰਤਾਂ ਵੀ ਕਈ ਸਮੇਂ ਦੇ ਨਾਲ ਬਦਲਦੀਆਂ ਨਹੀਂ, ਲੱਗਦਾ ਉਹਨਾਂ ਨੂੰ ਵੀ ਬਦਲਣ ਦੀ ਲੋੜ ਆ?
ਮੈਂ ਬਦਲੀ ਹਾਂ ਜੀ, ਬਿਲਕੁਲ। ਮੈਂ ਪੁਰਾਣੇ ਜ਼ਮਾਨੇ ਦੇ ਵਿੱਚੋਂ ਹਾਂ, ਬਟ ਮੇਰੀ ਹੁਣ ਨੂੰਹ ਆਈ ਹੋਈ ਹੈ, ਮੇਰੀ ਬੇਟੀ ਵੀ ਹੈ, ਪਰ ਮੈਂ ਬਦਲੀ ਹਾਂ। ਮੈਂ ਆਪਣੀ ਨੂੰਹ ਨੂੰ ਹੈ ਜਿਹੜੀ ਇੱਕ ਆਪਣੀ ਬੇਟੀ ਵਾਂਗੂ ਹੀ ਰੱਖਦੀ ਹਾਂ, ਬੇਟੀ ਵਾਂਗੂ ਹੀ ਸਮਝਦੀ ਹਾਂ। ਜ਼ਰੂਰੀ ਹੈ।
ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਂ ਹਰਕਿਰਨ ਕੌਰ ਆ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਸੱਭਿਆਚਾਰਕ ਵਿਰਾਸਤੀ ਮੇਲਾ ਲਾਇਆ ਜਾ ਰਿਹਾ, ਕਿਵੇਂ ਦੇਖਦੇ ਹੋ?
ਇਹ ਬਹੁਤ ਵਧੀਆ ਸਰ, ਜਿਵੇਂ ਨਵੀਂ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਇੰਨੀ ਨੌਲੇਜ ਹੈ ਨਹੀਂ ਅੱਜ ਕੱਲ੍ਹ, ਵੀ ਟੀ ਵੀ ਵਗੈਰਾ ਆ ਗਏ, ਉਹ ਮੋਡਰਨ ਚੀਜ਼ਾਂ ਹੀ ਵੇਖਦੇ ਆ। ਮੈਂ ਬੇਨਤੀ ਕਰਦੀ ਹਾਂ ਵੀ ਮਾਪਿਆਂ ਨੂੰ ਆਪਦੇ ਬੱਚਿਆਂ ਨੂੰ ਲੈ ਕੇ ਆਓ ਮੇਲੇ 'ਚ, ਬਹੁਤ ਸੋਹਣੀ, ਜਿਵੇਂ ਇੱਥੇ ਵੇਖ ਰਹੇ ਹੋ ਸਾਰਾ ਸੱਭਿਆਚਾਰਕ ਨਾਲ ਹੀ ਰਿਲੇਟਡ ਸਮਾਨ ਹੈਗਾ ਵੀ ਉਹਨਾਂ ਨੂੰ ਜਾਣਕਾਰੀ ਮਿਲੂਗੀ, ਨੌਲੇਜ ਮਿਲੂਗੀ। ਬਾਕੀ ਸਾਡੇ ਮੈਂਬਰ ਸਾਰੇ ਮੌਜੂਦ ਹੁੰਦੇ ਨੌਲੇਜ ਦੇਣ ਨੂੰ, ਸਿਕਿਉਰਿਟੀ ਦਾ ਵੀ ਕੋਈ ਚੱਕਰ ਨਹੀਂ ਗਾ, ਵੀ ਸਾਰੇ ਜ਼ਰੂਰ ਆਓ ਮੇਲੇ 'ਚ।
ਲੱਗਦਾ ਵੀ ਮਾਪਿਆਂ ਨੂੰ ਵੀ ਜਿਹੜੀ ਜਾਣਕਾਰੀ ਆ ਆਪਦੇ ਬੱਚਿਆਂ ਨੂੰ ਦੇਣੀ ਚਾਹੀਦੀ ਆ ਤੇ ਇਸ ਤਰ੍ਹਾਂ ਦੇ ਮੇਲਿਆਂ ਵਿੱਚ ਲੈ ਕੇ ਆਉਣਾ ਚਾਹੀਦਾ, ਜਿਵੇਂ ਬਹੁਤ ਸਾਰੇ ਲੋਕ ਕਈ ਵਾਰੀ ਨਹੀਂ ਆਉਂਦੇ।
ਹਾਂਜੀ ਬਿਲਕੁਲ ਜੀ, ਆਪਦੇ ਬੱਚਿਆਂ ਨੂੰ ਜਾਣਕਾਰੀ ਦੇਣੀ ਚਾਹੀਦੀ ਆ। ਬਾਕੀ ਵੀ ਇੱਥੇ ਲੈ ਕੇ ਵੀ ਆਉਣਾ ਚਾਹੁੰਦੇ, ਜੇ ਵੇਖਣਗੇ ਜ਼ਿਆਦਾ ਪਤਾ ਲੱਗਦਾ ਬੱਚਿਆਂ ਨੂੰ। ਜਿਹੜੇ ਨਹੀਂ ਲੈ ਕੇ ਆਉਂਦੇ ਗੇ ਉਹਨਾਂ ਨੂੰ ਅਪੀਲ ਆ ਵੀ ਆਪਦੇ ਬੱਚਿਆਂ ਨੂੰ ਸੱਭਿਆਚਾਰ ਨਾਲ ਜੋੜੋ, ਵੀ ਆਪਣਾ ਸੱਭਿਆਚਾਰ ਬਹੁਤ ਜ਼ਿਆਦਾ ਘੱਟਦਾ ਜਾ ਰਿਹਾ ਕਿਸੇ ਹੱਦ ਤੱਕ, ਕਿਉਂਕਿ ਬੱਚਿਆਂ ਨੂੰ ਕੋਈ ਜਾਣਕਾਰੀ ਨਹੀਂ ਹੈਗੀ ਗੀ।
ਸੋ ਤੁਸੀਂ ਸੁਣਿਆ ਜੇ ਇੱਥੇ ਪੂਰਾ ਜਿਹੜਾ ਵਿਰਾਸਤੀ ਮੇਲਾ ਲਾਇਆ, ਵੱਖ-ਵੱਖ ਚੀਜ਼ਾਂ ਜਿਹੜੀਆਂ ਇੱਥੇ ਤੁਸੀਂ ਦੇਖ ਸਕਦੇ ਹੋ, ਪੱਖੀਆਂ ਲੱਗੀਆਂ ਹੋਈਆਂ ਵਾ, ਤੁਸੀਂ ਦੇਖ ਸਕਦੇ ਹੋ ਬਹੁਤ ਸਾਰਾ ਜਿਹੜਾ ਪੰਜਾਬੀ ਕਲਚਰ ਨਾਲ ਜੁੜਿਆ ਹੋਇਆ ਸਮਾਨ ਆ, ਵੱਖ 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 ਤਰ੍ਹਾਂ ਦਾ ਚਾਦਰਾਂ ਵਾ, ਖੇਸ ਆ, ਬੋਤਲਾਂ 'ਚ ਤੁਸੀਂ ਦੇਖ ਸਕਦੇ ਹੋ ਉਹ ਰੇਡੀਓ ਆ ਪੁਰਾਣਾ ਜਿਹੜਾ ਮਤਲਬ ਇਹ ਪਿਛਲੇ ਸਮੇਂ ਵਿੱਚ ਜੇ ਆਪਾਂ ਕਹਿ ਦਈਏ, ਕਿਉਂਕਿ ਅੱਜ ਦੇ ਮੁਤਾਬਕ ਉਹ ਪਿੱਛੇ ਹੀ ਚਲਾ ਗਿਆ। ਤੁਸੀਂ ਦੇਖ ਸਕਦੇ ਹੋ ਬੋਤਲ ਆ, ਹੋਰ ਵੱਖ-ਵੱਖ ਤਰ੍ਹਾਂ ਦਾ ਬਜ਼ੁਰਗ ਔਰਤਾਂ ਬੀਬੀਆਂ ਜਿਹੜਾ ਪਿਛਲੇ ਸਮੇਂ ਵਿੱਚ, ਕਿਉਂਕਿ ਅੱਜ ਕੱਲ੍ਹ ਸਮਾਂ ਤਬਦੀਲ ਹੋ ਗਿਆ, ਹੁਣ ਇਹ ਚੀਜ਼ਾਂ ਜਿਹੜੀਆਂ ਆਮ ਘਰਾਂ ਵਿੱਚ ਨਹੀਂ ਵਰਤੀਆਂ ਜਾਂਦੀਆਂ। ਪਰ ਜਿਹੜਾ ਹੁਣ ਜਿਹੜਾ ਅ, ਸਮਾਂ ਬਦਲਣ ਦੇ ਨਾਲ ਨਾਲ ਨੌਜਵਾਨ ਪੀੜ੍ਹੀ ਆ ਜਿਹੜੀ, ਹਾਲਾਂਕਿ ਯੁੱਗ ਆ ਜਿਹੜਾ, ਤੁਸੀਂ ਇਹ ਦੇਖ ਸਕਦੇ ਹੋ ਮੰਜਾ ਜਿਹੜਾ ਪ੍ਰਾਹੁਣਚਾਰੀ ਉਸ ਸਮੇਂ ਵਿੱਚ ਹੁੰਦਾ ਸੀ, ਜਿਹਨੂੰ ਕੋਈ ਰਿਸ਼ਤੇਦਾਰ ਘਰੇ ਆਉਂਦੇ ਸੀ ਤੇ ਉਹਨਾਂ ਨੂੰ ਇਹ ਲਾ ਕੇ ਦਿੱਤਾ ਜਾਂਦਾ ਸੀ। ਤੇ ਸੋ ਸਮੇਂ ਦਾ ਬਦਲਾਅ ਹੋਇਆ ਤੇ ਹੁਣ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਪੰਜਾਬੀ ਸੱਭਿਆਚਾਰ ਤੋਂ ਟੁੱਟਦੀ ਜਾ ਰਹੀ ਆ, ਜਿਸ ਕਾਰਨ ਜਿਹੜੇ ਬਹੁਤ ਹੀ ਜਿਹੜੇ ਸੰਸਥਾਵਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਜਿਹੜੇ ਉਪਰਾਲੇ ਕੀਤੇ ਜਾ ਰਹੇ ਆ ਕਿ ਤਾਂ ਕਿ ਨੌਜਵਾਨ ਪੀੜ੍ਹੀ ਨੂੰ ਇਸ ਨਾਲ ਜੋੜਿਆ ਜਾ ਸਕੇ ਔਰ ਨੌਜਵਾਨ ਪੀੜ੍ਹੀ ਨੂੰ ਵੀ ਇਸ ਤਰ੍ਹਾਂ ਦੇ ਮੇਲਿਆਂ ਵਿੱਚ ਆਉਣਾ ਚਾਹੀਦਾ। ਭਾਵੇਂ ਕਿ ਸੰਸਥਾਵਾਂ ਦੇ ਆਗੂਆਂ ਨੇ ਕਿਹਾ ਕਿ ਜਿਹੜਾ ਬਦਲਾਅ ਉਹ ਬਹੁਤ ਜ਼ਰੂਰੀ ਆ, ਪਰ ਨਾਲ ਉਸ ਦਾ ਗਲਤ ਵਰਤੋਂ ਨਹੀਂ ਕਰਨੀ ਚਾਹੀਦੀ ਤੇ ਆਪਣੇ ਸੱਭਿਆਚਾਰ ਦੇ ਨਾਲ ਜੁੜੇ ਰਹਿਣਾ ਚਾਹੀਦਾ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।